ਅੱਜ ਰਣਬੀਰ ਦਾ ਚੈਲੰਜ ਹੈ ਇੱਕ। ਚੱਲ ਰਣਬੀਰ, ਚੈਲੰਜ ਹੈ ਤੇਰਾ।
ਡਿੱਗ ਨਾ ਜਾਵੇ।
ਚੱਲ ਰਣਬੀਰ, ਤੇਰਾ ਚੈਲੰਜ ਹੈ, ਚੱਲ। ਚੱਲ ਰਣਬੀਰ। ਹਾਂ। ਰਣਬੀਰ, ਤੇਰਾ ਚੈਲੰਜ ਹੈ ਅੱਜ। ਫੜ ਕੇ ਇੱਥੇ ਲਾਗੇ ਲੈ ਆ, ਇੱਥੇ ਰੱਖ ਲਾ। ਨਾਲੇ ਮੋਟਰਸਾਈਕਲ ਵੇਖ ਲਈ ਲਾਓਗੇ। ਇਹ ਇਕੱਲੇ ਨਾਲ ਨਹੀਂ ਪੁੱਤ ਝੂਟਾ ਆਉਂਦਾ, ਦੋ ਜਣਿਆਂ ਨਾਲ ਆਉਂਦਾ ਜੀ। ਹਾਂ। ਚੱਲ ਹੁਣ ਤਾਂ ਇੱਧਰ ਲੈ ਲਾ, ਸਾਰੇ ਟਰਾਈ ਕਰ ਲਾ। ਚੱਲ। ਰਣਬੀਰ, ਫੌਜੀ ਟ੍ਰੇਨਿੰਗ ਹੈ ਤੇਰੀ। ਚੱਲ, ਡਰਨਾ ਨਹੀਂ, ਡਰਨਾ ਨਹੀਂ, ਚੱਲ। ਉੱਪਰ ਟੱਚ ਕਰਕੇ ਹੱਥ ਲਾ ਕੇ ਆਉਣਾ ਵਾ। ਚੱਲ ਉੱਪਰ। ਹਾਂ ਠੀਕ ਹੈ, ਚੱਲ ਹੁਣ ਨੀਚੇ। ਇਹ ਅੱਜ ਆਪਣੇ ਚੈਲੰਜ ਆ ਸਾਰੇ। ਹੈਲੋ ਫਰੈਂਡਸ, ਤੁਸੀਂ ਮੈਨੂੰ ਜਾਪਦਾ ਇੱਥੋਂ ਤੱਕ ਵੀਡੀਓ ਨੂੰ ਇੰਜੋਏ ਕਰ ਲਿਆ ਹੋਣਾ ਵਾ। ਹੁਣ ਦੇਖੋ, ਤੁਹਾਨੂੰ ਰਣਬੀਰ ਦੇ ਚੈਲੰਜ ਦਿਖਾਉਂਦਾ ਹਾਂ ਅੱਜ, ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਵਧੀਆ ਦਿਖਾਉਣ ਲੱਗੇ ਆ। ਹੁਣ ਤੁਹਾਨੂੰ ਸਿੱਧਾ ਰਣਬੀਰ ਤੇ ਫੋਕਸ ਕਰਦੇ ਆ ਤੇ ਰਣਬੀਰ ਦੀਆਂ ਤੁਹਾਨੂੰ ਕੁਛ ਸ਼ੈਤਾਨੀਆਂ ਵਿਖਾਉਣੇ ਆ, ਠੀਕ ਹੈ? ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਉਹ ਰਣਬੀਰ ਚਲ ਗਿਆ। ਰਣਬੀਰ ਮੈਨੂੰ ਲੱਗਦਾ ਸਲਾਈਡ ਲਾਉਣ ਲੱਗਾ। ਹੁਣ ਦੇਖਦੇ ਆ ਕਿੰਨੀ ਕੁ ਇਹਦੀ ਸਕਸੈਸਫੁਲ ਸਲਾਈਡ ਲੱਗਦੀ ਹੈ। ਯਮੀ। ਹੁਣ
ਚਲੋ ਮੰਮਾ।
ਬਹਿ ਲੈਣ ਦੇ ਮਨਪ੍ਰੀਤ ਪਹਿਲਾਂ। ਚੱਲ ਬਹਿ।
ਲੈ ਮੈਂ ਬਿਠਾਵਾਂ, ਇੱਧਰ ਆ।
ਬਿਠਾ ਦਿੰਦੀ ਮੰਮੀ ਤੇਰੀ। ਰਣਬੀਰ, ਇਹ ਦੋਵਾਂ ਜਣਿਆਂ ਦਾ ਵਾ ਝੂਲਾ।
ਐਂਡ ਵਾਲਾ।
ਖਿੱਚ ਆਪਣੇ ਵੱਲ ਨੂੰ ਰਣਬੀਰ। ਹਾਂ, ਥੱਲੇ ਵਾ। ਥੱਲੇ ਵਾ, ਇੱਥੋਂ ਪੈਰਾਂ ਨਾਲ ਧੱਕੀ ਦਾ ਵਾ, ਹਾਂ। ਧੱਕ, ਹਾਂ, ਇਦਾਂ। ਹਾਂ। ਚਲ।
ਡਰ ਲੱਗਦਾ ਇੱਥੇ।
ਇਹ ਦੋਵਾਂ ਜਣਿਆਂ ਦਾ ਵਾ ਰਣਬੀਰ, ਇੱਕ ਜਣੇ ਦਾ ਨਹੀਂ ਗਾ। ਇਹ ਵਾਲਾ ਝੂਲਾ ਜਿਹੜਾ ਦੋਵਾਂ ਜਣਿਆਂ ਦਾ ਵਾ। ਇਹਦੇ ਉੱਪਰ ਤੂੰ ਡਿੱਗ ਨਾ ਜਾਵੀਂ। ਕਿ ਚੈਲੰਜ ਹੈ ਇਹਦਾ ਤੇ? ਕਿ ਚੈਲੰਜ ਹੈ ਰਣਬੀਰ? ਚੈਲੰਜ ਹੈ?
ਇੱਥੇ ਤੇ ਮੈਨੂੰ ਡਰ ਲੱਗਦਾ।
ਇਹ ਪਾਪਾ ਨੇ ਡਿੱਗ ਜਾਣਾ।
ਮੈਂ ਦੇਖ ਲਿਆ ਹੈ। ਹੋਰ ਕਿੱਥੇ ਚੈਲੰਜ ਹੈ ਤੇਰਾ? ਇਹਦੇ ਤੇ ਤੇਰਾ ਚੈਲੰਜ ਕਿਸ ਤਰ੍ਹਾਂ ਵਾ?
ਇਹ ਵੀ ਕੁਛ ਹੋਊਗਾ ਹੀ, ਪਰ ਨਹੀਂ, ਇਹ ਨਹੀਂ ਹੋਊਗਾ।
ਨਹੀਂ, ਮੈਨੂੰ ਪਤਾ।
ਬਸ ਕਰ।
ਹਾਂ।
ਹਾਂਜੀ, ਹੁਣ ਤੁਸੀਂ ਦੇਖ ਲਿਆ ਹੈ ਕਿ ਰਣਬੀਰ ਦੀਆਂ ਸ਼ੈਤਾਨੀਆਂ ਤੁਸੀਂ ਦੇਖ ਲਈਆਂ ਵਾ। ਤੇ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਧੰਨਵਾਦ। ਤੇ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਇਦਾਂ ਦੀਆਂ ਪਿਆਰੀਆਂ ਪਿਆਰੀਆਂ ਵੀਡੀਓ ਸਾਡੇ ਚੈਨਲ ਤੇ ਵੇਖਣ ਨੂੰ ਮਿਲਣਗੀਆਂ। ਕੁਛ ਮੇਰੀਆਂ ਤੇ ਕੁਛ ਮੇਰੇ ਬੇਟੇ ਰਣਬੀਰ ਦੀਆਂ ਪਰਿਵਾਰਕ ਵੀਡੀਓ ਤੁਹਾਨੂੰ ਮਿਲਿਆ ਕਰਨਗੀਆਂ ਇਸ ਚੈਨਲ ਤੇ। ਸੋ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਜੈ ਹਿੰਦ।